ਸਕੂਲ ਵੈਨ ਥੱਲੇ ਆਉਣ ਨਾਲ ਤਿੰਨ ਸਾਲਾਂ ਮਾਸੂਮ ਦੀ ਗਈ ਜਾਨ। ਸਥਾਨਕ ਸ਼ਹਿਰ ਨਜ਼ਦੀਕ ਪਿੰਡ ਹਮੀਰਗੜ੍ਹ ਵਿਖੇ ਅੱਜ ਸਵੇਰੇ ਸਕੂਲ ਵੈਨ ਦੀ ਲਪੇਟ ਵਿੱਚ ਆਉਣ ਕਾਰਨ ਮਾਸੂਮ ਬੱਚੀ ਦੀ ਹੋਈ ਮੌਤ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਗੁਰਮੇਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਥਾਨਕ ਸ਼ਹਿਰ ਦੀ ਇੱਕ ਧਾਰਮਿਕ ਸੰਸਥਾ ਦੀ ਸਕੂਲ ਵੈਨ ਹੇਠਾਂ ਆ ਜਾਣ ਕਾਰਨ ਕਰੀਬ ਤਿੰਨ ਸਾਲਾਂ ਦੀ ਮਾਸੂਮ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮੌਕੇ ਸਾਬਕਾ ਸਰਪੰਚ ਗੁਰਮੇਲ ਸਿੰਘ ਨੇ ਕਿਹਾ ਕਿ ਕਈ ਵਾਰ ਸਕੂਲ ਵੈਨਾਂ ਵਾਲਿਆਂ ਨੂੰ ਪਿੰਡ ਵਿੱਚ ਗਲੀਆਂ ਦੇ ਵਿੱਚ ਵੈਨ ਹੌਲੀ ਚਲਾਉਣ ਦੀ ਅਪੀਲ ਕੀਤੀ ਗਈ ਸੀ, ਪਰ ਇਹ ਵੈਨ ਵਾਲਿਆਂ ਉੱਪਰ ਕੋਈ ਅਸਰ ਨਹੀਂ ਹੋਇਆ। ਉਹਨਾਂ ਕਿਹਾ ਕਿ ਡਰਾਈਵਰ ਦੀ ਲਾਪਰਵਾਹੀ ਕਾਰਨ ਮਾਸੂਮ ਬੱਚੀ ਦੀ ਜਾਨ ਚਲੀ ਗਈ। ਇਸ ਮੌਕੇ ਪ੍ਰਤੱਖਦਰਸ਼ੀ ਨੇ ਦੱਸਿਆ ਕਿ ਸਵੇਰੇ ਆਪਣੀ ਬੱਚੀ ਨੂੰ ਸਕੂਲ ਲਈ ਵੈਨ ਤੇ ਚੜਾਉਣ ਆਇਆ ਸੀ ਤਾਂ ਅਵਨੀਤ ਕੌਰ ਪੁੱਤਰੀ ਜੀਵਨ ਸਿੰਘ ਉਮਰ ਤਿੰਨ ਸਾਲ ਵੀ ਉਸਦੇ ਮਗਰ ਸੀ ਅਤੇ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਵੈਨ ਦੇ ਦੋਵੇਂ ਟਾਇਰ ਬੱਚੀ ਦੇ ਉੱਪਰ ਦੀ ਲੰਘ ਗਏ ਅਤੇ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਕਿਹਾ ਕਿ ਜੇਕਰ ਸਕੂਲ ਵੈਨ ਦੇ ਨਾਲ ਕੰਡਕਟਰ ਹੁੰਦਾ ਤਾਂ ਮਾਸੂਮ ਦੀ ਜਾਨ ਬਚ ਸਕਦੀ ਸੀ। ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਕੂਲ ਵੈਨਾਂ ਦੀ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਵੇ ਅਤੇ ਕੰਡਕਟਰ ਨਾ ਹੋਣ ਤੇ ਸਖਤ ਕਾਰਵਾਈ ਕੀਤੀ ਜਾਏ ਤਾਂ ਜੋ ਅੱਗੇ ਤੋਂ ਅਜਿਹਾ ਹਾਦਸਾ ਨਾ ਵਾਪਰ ਸਕੇ। ਘਟਨਾ ਦਾ ਪਤਾ ਲੱਗਦਿਆਂ ਹੀ ਥਾਣਾ ਦਿਆਲਪੁਰਾ ਭਾਈਕਾ ਦੀ ਪੁਲਿਸ ਪਾਰਟੀ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਵੈਨ ਦੇ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬੱਸ ਜੀ, ਤੜਕੇ ਸੁਬਾਹ ਦਾ ਟਾਈਮ ਸੀਗਾ। ਇਸ ਟਾਈਮ ਤੇ ਬੱਸਾਂ ਲੰਘਦੀਆਂ ਬੱਸਾਂ ਲੰਘਦੀਆਂ ਥੋੜ੍ਹੀਆਂ ਤੇਜ਼ ਆ, ਬਹੁਤ ਵਾਰੀ ਰੋਕਿਆ। ਮੈਂ ਵੀ ਆਪਦੇ ਸਰਪੰਚ ਹੋਣ ਦੇ ਨਾਤੇ ਵਾਰ-ਵਾਰ ਇਹਨਾਂ ਬੱਸਾਂ ਵਾਲਿਆਂ ਨੂੰ ਕਹਿੰਦਾ ਰਹਿਣਾ ਵੀ ਹੌਲੀ ਚਲੋ, ਹੌਲੀ ਚਲੋ। ਇੱਥੋਂ ਬੱਚਾ ਬੱਚਿਆਂ ਨੂੰ ਬੱਚਾ ਚੜ੍ਹਾ ਕੇ ਲੰਘਣ ਲਾ ਕਦੋਂ ਚੜ੍ਹਾਇਆ ਬੱਚਾ ਅਤੇ ਉਹ ਦੂਜਾ ਬੱਚਾ ਕਿਤੇ ਦੂਜੇ ਪਾਸੇ ਦੀ ਨਾਲ ਖੇਡਦਾ ਖੇਡਦਾ ਕਿਤੇ ਉੱਧਰ ਜਾ ਵੜਿਆ ਅਤੇ ਉਹ ਮੂਹਰਲੇ ਟਾਇਰ ਥੱਲੇ ਆ ਗਿਆ ਅਤੇ ਦੋਨੇ ਟਾਇਰ ਉਹਦੇ ਉੱਪਰ ਦੀ ਲੰਘ ਗਏ, ਸਿਰ ਦੇ ਉੱਤੇ ਦੀ ਤੁਰਤ ਹੀ ਉਹਦੇ ਮੌਕੇ 'ਤੇ ਮੌਤ ਹੋ ਗਈ। ਪਰ ਅਸੀਂ ਇਹ ਬੱਚੇ ਨੂੰ ਆਰਾਮਪੁਰੇ ਮੁਲਾਜ਼ਾ ਕਰਨ ਦੀ ਖਾਤਰ ਭੇਜ ਦਿੱਤਾ ਹੈ। ਪੁਲਿਸ ਆ ਕਿਹੜੀ ਆਪਣੀ ਬੱਸ ਨੂੰ ਅਤੇ ਬੱਸ ਡਰਾਈਵਰ ਨੂੰ ਥਾਣੇ ਵਿੱਚ ਲੈ ਗਈ। ਉਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿਹੜੀ ਬੱਸ ਸੀਗੀ ਜੀ ਇਹ?
ਇਹ ਗਊਸ਼ਾਲਾ ਹੂੰ, ਮਤਲਬ ਗਊ ਗਊਸ਼ਾਲਾ ਸਕੂਲ ਦੀ ਸੀਗੀ ਜੀ, ਭਗਤਾ ਭਾਈ ਦੀ।
ਦੋ ਸਾਲ ਤੇ ਚਾਰ ਮਹੀਨਿਆਂ ਦੀ ਆ। ਅਹ ਇੱਥੇ ਘਰੇ ਕਹਿੰਦੀ ਮੈਂ ਸਕੂਲ ਜਾਣਾ ਸੀ ਕਿ ਬਾਗ ਜੀ ਗਵਾਂਢੀਆਂ ਦੇ ਘਰੇ ਸੀਗੀ। ਉੱਥੋਂ ਮਾੜਾ ਇਹਨਾਂ ਦੇ ਘਰੇ ਜਾਣ ਲੱਗੀ ਸੀ, ਰਾਹ ਤੇ ਉਰੇ ਖੜੀ ਸੀ ਕੰਨੀ ਤੇ ਉਹ। ਅਸੀਂ ਕਿਹਾ ਚੱਲ ਆਪੇ ਵਗ ਜੂਗੀ ਇੱਧਰ ਖੇਡਦੀ ਖੇਡਦੀ। ਇਹਨਾਂ ਨੂੰ ਕਹਿੰਦੀ ਮੈਂ ਤਾਂ ਗਵਾਂਢੀਆਂ ਦੇ ਜਾਂਦੀ ਆ। ਮੁੜ ਕੇ ਸਾਨੂੰ ਤਾਂ ਪਤਾ ਹੀ ਨਹੀਂ, ਤਾਂ ਰੋਟੀ ਨੂੰ ਬੋਲ ਮਾਰਦੇ ਸੀ, ਕਹਿੰਦੀ ਆ ਗਈ। ਗਲੀ 'ਚ ਸਾਰੇ ਘਰਾਂ 'ਚ ਰਹਿੰਦੀ ਆ, ਖੇਡਦੀ ਉਹ। ਹਾਏ ਹਾਏ।
ਬਈ ਸਵੇਰੇ ਜਦੋਂ ਸਕੂਲ ਟਾਈਮ ਹੋਇਆ ਬੱਚਿਆਂ ਦਾ ਜੀ, ਮੈਂ ਆਪਣੇ ਬੇਟੇ ਨੂੰ ਚੜ੍ਹਾ ਕੇ ਜੀ ਤੇ ਮੈਂ ਵੈਨ ਦੇ ਪਿਛਲੇ ਪਾਸੇ ਹੋਇਆ। ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਬੱਚੀ ਕਿਹੜੇ ਵੇਲੇ ਥੱਲੇ ਆ ਗਈ ਵੈਨ ਦੇ।
ਮੌਕੇ ਤੇ ਮੌਤ ਹੋ ਗਈ?
ਹਾਂ, ਮੌਕੇ ਤੇ ਮੌਤ ਹੋ ਗਈ।
ਤੇ ਬੱਸ ਹੁਣ?
ਬਸ ਫਿਲਹਾਲ ਥਾਣਾ ਥਾਣੇ ਆ ਜੀ, ਡਰਾਈਵਰ ਵੀ ਥਾਣੇ ਆ, ਪੁਲਿਸ ਆ ਗਈ ਸੀ ਮੌਕੇ ਤੇ ਜੀ, ਅਸੀਂ ਕਾਰਵਾਈ ਕਰਕੇ ਡਰਾਈਵਰ ਨੂੰ ਲੈ ਗਏ ਜੀ।